ਸਤਿ ਸ਼੍ਰੀ ਅਕਾਲ ਜੀ ਦੋਸਤੋ, ਅਕਸਰ ਅਸੀਂ ਦੇਖਦੇ ਹਾਂ ਬਹੁਤ ਇਸ ਤਰ੍ਹਾਂ ਦੀ ਐਪਲੀਕੇਸ਼ਨਸ ਆ ਗਈਆਂ ਜਿਹਦੇ ਵਿੱਚ ਨਵੇਂ ਦੋਸਤ ਬਣਾਉਣਾ, ਜ਼ਿਆਦਾਤਰ ਤਾਂ ਲੋਕ ਖੈਰ ਕੁੜੀਆਂ ਲੱਭਦੇ ਨੇ ਮੁੰਡੇ ਤੇ ਉਹੋ ਜਿਹੀਆਂ ਐਪਸ ਦੇ ਜ਼ਰੀਏ ਅੱਗੇ ਕਈ ਵਾਰ ਫਸ ਜਾਂਦੇ ਨੇਗੇ। ਅੱਜ ਅਜਿਹਾ ਇੱਕ ਘਟਨਾਕ੍ਰਮ ਦਾ ਮੈਂ ਸਾਂਝਾ ਕਰ ਰਿਹਾ ਤੁਹਾਡੇ ਨਾਲ, ਜਿਹਦੇ ਵਿੱਚ ਜੇ ਦੇਖੀਏ ਤਾਂ ਇੱਕ ਇਹ ਵੀ ਸਾਨੂੰ ਸਿੱਖਿਆ ਮਿਲਦੀ ਹੈ ਵੀ ਅਜਿਹੀਆਂ ਚੀਜ਼ਾਂ ਤੇ ਸਾਨੂੰ ਯਕੀਨ ਨਹੀਂ ਕਰਨਾ ਚਾਹੀਦਾ। ਦੂਜੇ ਪਾਸੇ ਇਹ ਹੈ ਵੀ ਆਪਦੀ ਵੀ ਥੋੜ੍ਹੀ ਜਿਹੀ ਲਾਲਸਾ ਤੁਸੀਂ, ਇਹ ਮੈਂ ਕਹਿ ਰਿਹਾ ਖੈਰ, ਕਿਉਂਕਿ ਆਪਦੀ ਲਾਲਸਾ ਤੋਂ ਬਿਨਾਂ ਬੰਦਾ ਕਦੇ ਨਹੀਂ ਫਸਦਾ ਅਜਿਹੇ ਚੱਕਰਾਂ ਦੇ ਵਿੱਚ, ਤਾਂ ਇਸ ਕਰਕੇ ਲੋੜ ਹੈ ਥੋੜ੍ਹੀ ਜਿਹੀ ਧਿਆਨ ਦੇਣ ਦੀ। ਇਹ ਮਸਲਾ ਹੈ ਆਨਲਾਈਨ ਡੇਟਿੰਗ ਐਪਸ ਦਾ, ਜਿਹਦੇ ਵਿੱਚ ਜੇ ਕਹੀਏ ਕਿ ਦੋ ਸ਼ਖਸ, ਇੱਕ ਇੰਜੀਨੀਅਰ ਸੀ, ਇੱਕ ਬੈਂਕ ਦਾ ਮੁਲਾਜ਼ਮ ਸੀਗਾ, ਉਹਨਾਂ ਨੂੰ ਜਿਹੜਾ ਸ਼ਿਕਾਰ ਬਣਾਇਆ। ਉਹ ਗਏ ਤਾਂ ਇਸ ਰਿਪੋਰਟ ਨੂੰ ਜਦੋਂ ਮੈਂ ਪੜ੍ਹ ਰਿਹਾ ਸੀਗਾ, ਨਿਊਜ਼ 18 ਪੰਜਾਬੀ ਦੀ ਇਹ ਰਿਪੋਰਟ ਹੈ, ਗਾਜ਼ੀਆਬਾਦ ਦਾ ਇਹ ਮਸਲਾ ਹੈ ਕਿ ਜਦੋਂ ਉਹ ਗਏ ਕਿਸ ਲਾਲਚ ਸੀਗੇ ਵੀ ਇੱਕ ਤਾਂ ਕੁੜੀਆਂ ਮਿਲਣਗੀਆਂ, ਦੂਜੇ ਪਾਸੇ ਇਹ ਸੀਗਾ ਕਿ ਥ੍ਰੀਸਮ ਕਰਾਂਗੇ। ਹੁਣ ਥ੍ਰੀਸਮ ਹੁੰਦਾ ਕੀ ਆ? ਆਮ ਭਾਸ਼ਾ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਥ੍ਰੀਸਮ ਉਹ ਹੈ ਜਿੱਥੇ ਤਿੰਨ ਲੋਕ ਆਪਸ ਦੇ ਵਿੱਚ ਸੈਕਸ ਕਰਦੇ ਨੇ, ਜਿਹਦੇ 'ਚ ਚਾਹੇ ਇੱਕ ਕੁੜੀ ਦੋ ਮੁੰਡੇ ਹੋਣ ਜਾਂ ਫਿਰ ਦੋ ਕੁੜੀਆਂ ਇੱਕ ਮੁੰਡਾ ਹੋਵੇ, ਯਾਨੀ ਕਿ ਤਿੰਨ ਲੋਕ ਜਿਹੜੇ ਨੇ ਇਸ ਚੀਜ਼ ਨੂੰ ਪਰਫਾਰਮ ਕਰਦੇ ਨੇ। ਹੁਣ ਗੱਲ ਇਹ ਹੈ ਵੀ ਪਹਿਲਾਂ ਤਾਂ ਅਜਿਹੀ ਸਾਨੂੰ ਪੁੱਠੀ ਸਿੱਧੀ ਕੋਈ ਲਲਕ, ਤੇ ਫਿਰ ਜਦੋਂ ਅਸੀਂ ਫਸ ਜਾਂਦੇ ਹਾਂ ਤੇ ਆਮ ਤੌਰ ਤੇ ਹੁੰਦਾ ਹੈ ਵੀ ਕਈ ਵਾਰ ਅਜਿਹੀਆਂ ਚੀਜ਼ਾਂ 'ਚ ਸਾਡੇ ਨਾਲ ਵੀ ਉਲਟਾ ਮਾੜਾ ਹੋ ਜਾਂਦਾ ਹੈ। ਹੁਣ ਇਹ ਜਿਹੜਾ ਮਸਲਾ ਹੈ, ਇਹਦੇ ਵਿੱਚ 8 ਲੋਕਾਂ ਦੀ ਗ੍ਰਿਫਤਾਰੀ ਹੋਈ ਹੈ। ਇੱਥੋਂ ਤੱਕ ਕਿ ਜਿਹੜੇ ਆਪਣੇ ਬੈਂਕ ਮੁਲਾਜ਼ਮ ਸਾਹਿਬ ਸੀ, ਉਹਨਾਂ ਨੇ ਤਾਂ ਕਹਿੰਦੇ ਲੋਨ ਲੈ ਕੇ 1 ਲੱਖ ਰੁਪਈਆ ਤਾਇਆ ਨਾਲ ਦੀ ਨਾਲ ਦਿੱਤਾ, ਤਾਂ ਕਿਤੇ ਜਾ ਕੇ ਉਹਨਾਂ ਨੂੰ ਛੱਡਿਆ। ਦੋਨਾਂ ਦੇ ਵਿੱਚ ਇੱਕੋ ਹੀ ਮੋਡਸ ਆਪਰੈਂਡੀ ਹੈ, ਜਿਹਦੇ ਵਿੱਚ ਜੇ ਕਹੀਏ ਕਿ ਮੋਡਸ ਆਪਰੈਂਡੀ ਦੇ ਦੌਰਾਨ ਇਹ ਸੀ ਕਿ ਉਹਨਾਂ ਨੂੰ ਪਹਿਲਾਂ ਬੁਲਾਇਆ ਜਾਂਦਾ ਸੀ ਕੁੜੀਆਂ ਦਾ ਝਾਂਸਾ ਦੇ ਕੇ, ਤੇ ਇਸੇ ਦੇ ਨਾਲ ਉਦੋਂ ਬਾਅਦ ਦੇ ਵਿੱਚ ਉਹਨਾਂ ਦੇ ਕੱਪੜੇ ਲਾਹਾ ਕੇ ਉਹਨਾਂ ਦੇ ਵੀਡੀਓਜ਼ ਬਣਾ ਲਏ ਜਾਂਦੇ ਸੀ। ਇਹ ਜਦੋਂ ਗਾਜ਼ੀਆਬਾਦ ਦੇ ਜੇ ਕਹੀਏ ਕਿ ਫੜੇ ਗਏ ਨੇ ਤੇ ਇਹਨਾਂ ਦੇ ਵਿੱਚ ਇਹਨਾਂ ਰਿਪੋਰਟ 'ਚ ਲਿਖਿਆ ਹੈ, ਕਹਿੰਦੇ ਪੀੜਤਾ ਤੋਂ ਪੁੱਛਗਿੱਛ ਦੇ ਦੌਰਾਨ ਪੁਲਿਸ ਨੂੰ ਜਾਣਕਾਰੀ ਮਿਲੀ ਕਿ ਦੋਵਾਂ ਪੀੜਤਾਂ ਨੂੰ ਥ੍ਰੀਸਮ ਸੈਕਸ ਦੇ ਬਹਾਨੇ ਬੁਲਾਇਆ ਗਿਆ ਸੀ। ਯਾਨੀ ਕਿ ਦੋਨਾਂ ਦੀ ਲਾਲਸਾ ਇਹ ਸੀ ਵੀ ਅਸੀਂ ਕਿਸੇ ਕੁੜੀ ਨਾਲ ਇਕੱਲੇ ਨਹੀਂ ਬਲਕਿ ਤਿੰਨ ਜਣਿਆਂ ਨੇ ਆਪਸ ਦੇ ਵਿੱਚ ਸੈਕਸ ਕਰਨਾ ਹੈ। ਹੁਣ ਗੱਲ ਇਹ ਹੈ ਵੀ ਪਹਿਲਾਂ ਤਾਂ ਤੁਸੀਂ ਦੇਖੋ ਕਿ ਇਹ ਕਿਸ ਤਰ੍ਹਾਂ ਦੀ ਜਿਵੇਂ ਕਹੀਏ ਕਿ ਅਨਨੈਚੁਰਲ ਪ੍ਰਕਿਰਤੀ ਆ, ਸੋਚ ਆ, ਜਿਹੜੀ ਆਮ ਤੌਰ ਤੇ ਦੇਖੀਏ ਕਿ ਅਜਿਹੀਆਂ ਫਿਲਮਾਂ ਦੇਖ ਦੇਖ ਕੇ ਪੁੱਠੀਆਂ ਸਿੱਧੀਆਂ ਲੋਕਾਂ ਦੇ ਮਨਾਂ ਦੇ ਵਿੱਚ ਉਪਜ ਹੋ ਰਹੀਆਂ ਨੇ। ਉਦੋਂ ਬਾਅਦ ਦੇ ਵਿੱਚ ਅਜਿਹਾ ਫਿਰ ਜਦੋਂ ਅਜਿਹੇ ਲੋਕਾਂ ਦੇ ਧੱਕੇ ਚੜ੍ਹ ਜਾਂਦੇ ਆ ਤਾਂ ਫਿਰ ਗੱਲ ਇਹ ਹੈ, ਨੁਕਸਾਨ ਇਹ ਹੁੰਦਾ ਵੀ ਭਾਈ ਤੁਹਾਡੇ ਨਾਲ ਠੱਗੀ ਠੋਰੀ ਵੀ ਹੋ ਜਾਂਦੀ ਹੈ। ਇਹਦੇ 'ਚ ਕਿਸੇ ਤੋਂ ਲੱਖ ਰੁਪਈਆ ਲੈ ਲਿਆ, ਕਿਸੇ ਤੋਂ 70,000 ਲੈ ਲਿਆ। ਜਦੋਂ ਇਹ ਫੜੇ ਗਏ ਨੇ ਤਾਂ 70,000 ਰੁਪਈਆ ਇਹਨਾਂ ਤੋਂ ਬਰਾਮਦ ਹੋਇਆ। ਜਿਹੜੇ ਤੇ 9 ਮੋਬਾਈਲ ਨੇ ਇਹਨਾਂ ਕੋਲੋਂ ਫੜੇ ਗਏ ਨੇ, ਜਿਹੜੇ ਇਹ ਥ੍ਰੀਸਮ ਕਰਨ ਗਏ ਸੀਗੇ ਭਾਈ ਸਾਹਿਬ ਜਿਨ੍ਹਾਂ ਦੇ ਕੋਲੇ ਗਏ ਸੀ, ਯਾਨੀ ਕਿ ਆਰੋਪੀਆਂ ਦੇ ਕੋਲੋਂ ਫੜੇ ਗਏ ਨੇ। ਇਹ ਦੋ ਤਾਂ ਪੀੜਤ ਨੇਗੇ, ਇਹਨਾਂ 'ਚ ਅਲੱਗ-ਅਲੱਗ ਲੋਕ ਨੇ। ਇਹ ਮਸਲਾ ਜੇ ਕਹੀਏ ਕਿ ਸੂਰਿਆ ਗਾਰਡਨ ਦੇ ਵਿੱਚ ਕਹਿੰਦੇ 8000 ਰੁਪਏ ਵਿੱਚ ਇੱਕ ਘਰ ਕਿਰਾਏ ਤੇ ਲਿਆ ਹੋਇਆ ਸੀ ਇਹਨਾਂ ਨੇ। ਪੁਲਿਸ ਨੇ ਜਦੋਂ ਮਾਸਟਰਮਾਈਂਡ ਅਭਿਸ਼ੇਕ ਚੌਧਰੀ ਹੈ ਕੋਈ ਇਹਦਾ, ਜਿੱਥੋਂ ਪੁੱਛਗਿੱਛ 'ਚ ਪਤਾ ਲੱਗਿਆ ਸਾਰੀ ਕਹਾਣੀ। ਹੁਣ ਸਭ ਤੋਂ ਪਹਿਲੇ ਸਮਝਣ ਵਾਲੀ ਗੱਲ ਇਹ ਹੈ ਵੀ ਜਿੰਨੀਆਂ ਵੀ ਆਨਲਾਈਨ ਡੇਟਿੰਗ ਐਪਸ ਚੱਲਦੀਆਂ ਨੇ, ਇਹਨਾਂ ਤੇ ਇੰਨੇ ਵੀ ਅੰਨ੍ਹੇਵਾਹ ਭਰੋਸਾ ਨਾ ਕਰਿਆ ਕਰੋ ਵੀ ਜਦੋਂ ਕੋਈ ਤੁਹਾਨੂੰ ਬੁਲਾਵੇ। ਦੇਖੋ, ਵੈਸੇ ਤਾਂ ਹੁੰਦਾ ਇਹ ਹੈ ਵੀ ਜਦੋਂ ਅਸੀਂ ਕਿਸੇ ਦੇ ਕਿਤੇ ਵੀ ਜਾਣਾ ਹੋਵੇ, ਅਸੀਂ ਦੇਖਦੇ ਹਾਂ ਰਸਤਾ ਸੁਨਸਾਨ ਤਾਂ ਨਹੀਂ, ਜੇਕਰ ਕਿਸੇ ਨਾਲ ਗੱਡੀ ਤੇ ਜਾ ਰਹੇ ਹਾਂ ਅਸੀਂ ਸਾਰਿਆਂ ਨੂੰ ਜਾਣਦੇ ਹਾਂ, ਨਹੀਂ ਅਸੀਂ ਕਿਸੇ ਪਰਾਏ ਬੰਦੇ ਨਾਲ ਬੈਠੀਏ ਨਾ। ਹੁਣ ਬੁਲਾ ਬੁਲਾ ਐਪ 'ਚ ਵੀ ਲੋਕ ਆਈਂ ਪਰਾਇਆਂ ਨਾਲ ਬੈਠ ਕੇ ਵਗ ਜਾਂਦੇ ਨੇ, ਕਈ ਵਾਰ ਹੋ ਸਕਦਾ ਕੋਈ ਹਾਦਸਾ ਹੋ ਜੇ ਤੇ ਹੋਇਆ ਵੀ ਹੈ।
ਹੁਣ ਇਸੇ ਤਰ੍ਹਾਂ ਦੇ ਨਾਲ ਇੱਥੇ ਆ ਡੇਟਿੰਗ ਐਪ ਤੇ ਪਤਾ ਨਹੀਂ ਤੁਹਾਨੂੰ ਕੌਣ ਕਿੱਥੇ ਬੁਲਾ ਰਿਹਾ ਹੈਗਾ, ਤੁਸੀਂ ਅੰਨ੍ਹੇਵਾਹ ਭਰੋਸਾ ਕਰਕੇ ਚੱਲ ਜਾਂਦੇ ਹੋਗੇ। ਆਮ ਤੌਰ ਤੇ ਤਾਂ ਅਸੀਂ ਜਦੋਂ ਕਹੀਏ ਕਿ ਇੱਕ ਦੂਜਿਆਂ ਨੂੰ ਸਿੱਖਿਆ ਦਿੰਦੇ ਹਾਂ, ਫਿਰ ਅਜਿਹੀਆਂ ਚੀਜ਼ਾਂ ਤੇ ਤੁਸੀਂ ਇੰਨਾ ਅੰਨ੍ਹੇਵਾਹ ਭਰੋਸਾ ਕਰ ਲੈਂਦੇ ਹੋ ਕਿ ਤੁਹਾਨੂੰ ਉੱਥੇ ਡਰ ਵੀ ਕੋਈ ਨਹੀਂ ਲੱਗਦਾ। ਇਸ ਕਰਕੇ ਥੋੜ੍ਹਾ ਜਿਹਾ ਸਮਝਣ ਦੀ ਲੋੜ ਇਹ ਹੈ ਵੀ ਇਹ ਠੀਕ ਹੈ ਵੀ ਇਹ ਲੋਕ ਅਪਰਾਧੀ ਨੇਗੇ, ਇਹਨਾਂ ਦੀ ਮਾਨਸਿਕਤਾ ਅਪਰਾਧੀ ਆ, ਪਰ ਤੁਸੀਂ ਵੀ ਸਮਝੋ ਖੁਦ ਕਿਸ ਲਿਹਾਜ਼ੇ ਦੇ ਨਾਲ ਤੁਸੀਂ ਅੱਗੇ ਵਧ ਰਹੇ ਹੋ, ਤੁਸੀਂ ਖੁਦ ਕੀ ਇੱਕ ਇਮਾਨਦਾਰੀ ਸੋਚ ਲੈ ਕੇ ਚੱਲ ਰਹੇ ਹੋ, ਇਹ ਚੀਜ਼ ਸਮਝਣ ਦੀ ਲੋੜ ਹੈ। ਸਭ ਤੋਂ ਵੱਡੀ ਗੱਲ ਹੈ, ਆਨਲਾਈਨ ਡੇਟਿੰਗ ਐਪਸ ਨੇ, ਦੂਰ ਰਹੋ ਇਹਨਾਂ ਦੇ ਉੱਤੇ। ਫਰਾਡ ਕੰਮ ਜ਼ਿਆਦਾ ਚੱਲਦਾ, ਫੇਕ ਪ੍ਰੋਫਾਈਲ ਦੇ ਜ਼ਰੀਏ ਹੀ ਇਹ ਲੋਕ ਫਸਾਏ ਸੀ ਤੇ ਬਹੁਤ ਸਾਰੀਆਂ ਫੇਕ ਪ੍ਰੋਫਾਈਲਸ ਨੇ ਉੱਥੇ ਜਿਹੜੀਆਂ ਉਹ ਉਹਦੇ ਜ਼ਰੀਏ ਲੋਕਾਂ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਜਾਂਦਾ। ਇਸ ਕਰਕੇ ਬਚਣ ਦੀ ਲੋੜ ਹੈ।